Tarntarn ਦੀ ਇਹ ਘਟਨਾ ਤੁਹਾਨੂੰ ਦੱਸ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਚਾਇਤੀ ਚੋਣਾਂ ਦੀ ਰੰਜਿਸ਼ ਹਲੇ ਵੀ ਮੁੱਕਦੀ ਨਜ਼ਰ ਨਹੀਂ ਆ ਰਹੀ। ਪੰਚਾਇਤੀ ਚੋਣਾਂ ਹੋ ਨਿਬੜੀਆਂ, ਪੰਚਾਇਤੀ ਚੋਣਾਂ ਦੇ ਵਿੱਚ ਹਿੰਸਾ ਹੋਈ, ਇਹ ਸਭ ਜਾਣਦੇ ਨੇ, ਪਰ ਉਸ ਤੋਂ ਬਾਅਦ ਵੀ ਹਿੰਸਾ ਦਾ, ਕਤਲੋਗਾਰਤ ਦਾ, ਖੂਨ ਖਰਾਬੇ ਦਾ ਦੌਰ ਰੁਕਦਾ ਨਜ਼ਰ ਨਹੀਂ ਆ ਰਿਹਾ। ਪ੍ਰਤਾਪ ਸਿੰਘ ਵਜੋਂ ਹੋਈ ਹੈ ਮ੍ਰਿਤਕ ਸਰਪੰਚ ਦੀ ਸ਼ਨਾਖਤ। ਗੋਲੀਬਾਰੀ ਦੌਰਾਨ ਇੱਕ ਸ਼ਖਸ ਜ਼ਖਮੀ ਵੀ ਹੋਇਆ। ਮੋਟਰਸਾਈਕਲ ਸਵਾਰ ਹਮਲਾਵਰ ਆਂਦਾ ਹੈ, ਗੋਲੀਆਂ ਮਾਰਦਾ ਹੈ, ਫਰਾਰ ਹੋ ਜਾਂਦਾ ਹੈ। ਤਸਵੀਰਾਂ CCTV ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਉਹ ਹਮਲਾਵਰ ਜਿਸ ਨੇ ਆ ਕੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਜੀ ਹਾਂ, ਗੋਲੀਆਂ ਮਾਰ ਕੇ ਸਰਪੰਚ ਦਾ ਕਤਲ ਕਰ ਦਿੱਤਾ ਗਿਆ। ਇਹ ਤਸਵੀਰਾਂ ਉਸ ਸ਼ਖਸ ਦੀਆਂ, ਪੁਲਿਸ ਨੇ ਸ਼ਨਾਖਤ ਕਰ ਲਈ ਹੈ। ਪੁਲਿਸ ਦਾ ਕਹਿਣਾ ਹੈ ਕਿ ਵੱਡੀ ਲੀਡ ਹੱਥ ਲੱਗੀ ਹੈ, ਜਲਦ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਾਂਗੇ, ਕਾਬੂ ਕਰ ਲਿਆ ਜਾਵੇਗਾ। ਪਰ ਵੱਡਾ ਸਵਾਲ ਇਹ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਖੌਫ ਖਤਮ ਹੁੰਦਾ ਜਾ ਰਿਹਾ ਹੈ। ਲੋਕਾਂ ਦੇ ਦਿਲਾਂ ਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਖੌਫ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ, ਇਹ ਗੱਲ ਪ੍ਰਤੱਖ ਨਜ਼ਰ ਆ ਰਹੀ ਹੈ। ਔਰ ਉਸ ਤੋਂ ਵੀ ਵੱਡੀ ਗੱਲ ਹੈ ਕਿ ਅਜਿਹਾ ਅਸਲਾ, ਨਜਾਇਜ਼ ਅਸਲਾ ਪੰਜਾਬ ਦੇ ਵਿੱਚ ਕਿੱਥੋਂ ਆ ਰਿਹਾ ਹੈ? ਲਗਾਤਾਰ ਨਿਤ ਦਿਨ ਕੋਈ ਦਿਨ ਖਾਲੀ ਨਹੀਂ ਜਾਂਦਾ ਜਦ ਅਜਿਹੀ ਕੋਈ ਘਟਨਾ ਸਾਹਮਣੇ ਨਾ ਆਵੇ, ਜਦ ਪਤਾ ਚੱਲੇ ਕਿ ਕਾਨੂੰਨ ਵਿਵਸਥਾ ਦਾ ਨਿਗਾਰ ਹੋ ਚੁੱਕਿਆ।
ਸਰਪੰਚ ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ ਸਰਪੰਚ ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ। ਤੇ ਉਹ ਗੱਲ ਹੋਈ ਅੱਜ। ਅੱਜ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉੱਧਰ ਜਾਣ ਦਾ ਬੁੱਧ ਸਿੰਘ ਤੇ ਗੋਲੀਆਂ ਚਲਾਤੀਆਂ, ਫਾਇਰਿੰਗ ਕਰਤੀ। ਕੋਈ ਸਮੇਂ ਦੀ ਉਡੀਕ ਚ ਹੀ ਕੋਈ ਬੰਦਾ। ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਜਿਹਦੇ ਵਿੱਚ ਪਿੰਡ ਦੇ ਸਰਪੰਚ ਪ੍ਰਤਾਪ ਸਿੰਘ ਨੂੰ ਇੱਕ ਮੋਟਰਸਾਈਕਲ ਤੇ ਅਣਜਾਣ ਵਿਅਕਤੀ ਆਇਆ ਸੀਗਾ, ਉਹਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ, ਜਿਹਦੀ ਮੌਕੇ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਇੱਕ ਉਹਨਾਂ ਦੇ ਨਾਲ ਦਾ ਸੀਗਾ ਬੁੱਧ ਸਿੰਘ, ਉਹਦੇ ਵੀ ਲੱਤ ਤੇ ਗੋਲੀ ਲੱਗੀ ਹੈ। ਸਾਨੂੰ ਕੁਝ ਲੀਡਸ ਮਿਲੀ ਹੈ ਤੇ ਪੁਲਿਸ ਜਿਹੜੀ ਹੈ ਉਹ ਲੀਡਸ ਨੂੰ ਫੋਲੋ ਕਰ ਰਹੀ ਹੈ ਤੇ ਜਲਦੀ ਇਹਦੇ ਵਿੱਚ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਇਨਸੀਡੈਂਟ ਜਿਹੜਾ ਹੈ, ਕਿੰਨੇ ਸ਼ੂਟਰ ਜਿਹੜੀ?
ਇੱਕ ਹੀ ਸ਼ੂਟਰ ਸੀਗਾ ਮੋਟਰਸਾਈਕਲ ਤੇ, ਤੇ ਸਾਨੂੰ ਕਾਫੀ ਚੰਗੀਆਂ ਲੀਡ ਮਿਲੀ ਹੈ ਤੇ ਇਹਨੂੰ ਸਖਤੀ ਨਾਲ ਆਪਾਂ ਡੀਲ ਕਰਾਂਗੇ।
ਪਵਨ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ, ਇਸੇ ਖਬਰ ਤੇ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਪਵਨ, ਹੁਣ CCTV ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ, ਹਮਲਾਵਰ ਇੱਥੇ ਨਜ਼ਰ ਆ ਰਿਹਾ ਹੈ। ਕੀ ਕਹਿੰਦੀ ਹੈ ਪੁਲਿਸ, ਕਦ ਤੱਕ ਹੋਵੇਗੀ ਗ੍ਰਿਫਤਾਰੀ?
ਜੀ, ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਨੂੰ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਰਵਾਨਾ ਕੀਤਾ ਗਿਆ। ਪੁਲਿਸ ਦਾ ਦਾਅਵਾ ਹੈ ਕਿ ਬਹੁਤ ਜਲਦੀ ਜਿਹੜੇ ਹਮਲਾਵਰ ਹੈ ਜਾਂ ਸ਼ੂਟਰ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਹਾਲੇ ਫਿਲਹਾਲ ਪੁਲਿਸ ਦੇ ਹੱਥ ਇਹ CCTV ਹੈ, ਜਿਹਨੂੰ ਆਧਾਰ ਬਣਾ ਕੇ ਪੁਲਿਸ ਵੱਲੋਂ ਜਿਹੜੀ ਹੈ ਉਹਦੀ ਸ਼ੂਟਰ ਦੀ ਭਾਲ ਕੀਤੀ ਜਾ ਰਹੀ ਹੈ।
ਪਰ ਵਾਕਈ 'ਚ ਹੀ ਕਾਨੂੰਨ ਵਿਵਸਥਾ ਦਾ ਜਿਹੜਾ ਮਸਲਾ ਹੈ ਪਵਨ, ਨਿਤ ਦਿਨ ਅਜਿਹੀਆਂ ਘਟਨਾਵਾਂ, ਅਜਿਹੇ ਵਾਕਿਏ ਸਾਹਮਣੇ ਆ ਰਹੇ ਨੇ, ਕਾਨੂੰਨ ਵਿਵਸਥਾ ਦਾ ਬੇੜਾ ਗਰਕ ਹੋ ਚੁੱਕਿਆ ਹੈ, ਇਹ ਕਹਿਣ ਦੇ ਵਿੱਚ ਅੱਜ ਕਿਸੇ ਨੂੰ ਸ਼ਾਇਦ ਹਰਜ਼ ਨਹੀਂ ਹੈ।
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਆਪਾਂ ਕਾਨੂੰਨ ਵਿਵਸਥਾ ਤੇ ਆਏ ਦਿਨ ਹੀ ਤੁਸੀਂ ਦੇਖਦੇ ਹੋ ਪੰਜਾਬ ਵਿੱਚ ਗੋਲੀਆਂ ਚੱਲਦੀਆਂ ਨੇ, ਕਤਲ ਹੁੰਦੇ ਨੇ। ਜੇ ਗੱਲ ਕੀਤੀ ਜਾਵੇ ਜਾਂ ਸਰਪੰਚ ਕਤਲ ਕੀਤਾ ਗਿਆ ਹੈ, ਉਹ ਵੀ aam aadmi party ਨਾਲ ਸੰਬੰਧ ਹੈ, ਜਿਨ੍ਹਾਂ ਦੀ ਸਰਕਾਰ ਹੈ। ਔਰ ਕਾਨੂੰਨ ਵਿਵਸਥਾ ਦਾ ਤੇ ਬਿਲਕੁਲ ਜੇ ਬੁਰਾ ਹਾਲ ਹੈ, ਕਿਉਂਕਿ ਜਿੱਥੇ ਕਤਲ ਕੀਤਾ ਗਿਆ ਉੱਥੇ ਕਾਫੀ ਲੋਕ ਮੌਜੂਦ ਸਨ, ਕਿਉਂਕਿ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਚੱਲ ਰਿਹਾ ਸੀ। ਭੋਗ ਤੋਂ ਬਾਅਦ ਜੋ ਸਰਪੰਚ ਉੱਥੋਂ ਨਿਕਲਦਾ ਹੈ ਤੇ ਉਸ ਨੂੰ ਉਸੇ ਵੇਲੇ ਉੱਥੇ ਗੋਲੀ ਮਾਰੀ ਜਾਂਦੀ ਹੈ, ਜਿਸ ਦੇ ਨਾਲ ਇੱਕ ਵਿਅਕਤੀ ਵੀ ਜ਼ਖਮੀ ਹੁੰਦਾ ਹੈ।
ਵਾਕਈ ਜੀ ਕਾਨੂੰਨ ਵਿਵਸਥਾ ਦਾ ਪੰਜਾਬ ਦੇ ਵਿੱਚ ਬਹੁਤ ਮਾੜਾ ਹਾਲ ਹੈ। ਬੇਹੱਦ ਸ਼ੁਕਰੀਆ ਪਵਨ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਪਰ ਵਾਕਈ ਜੀ ਤਸਵੀਰਾਂ ਹੁਣ ਸਭ ਦੇ ਸਾਹਮਣੇ ਹੈ। CCTV ਤਸਵੀਰਾਂ ਦੇ ਵਿੱਚ ਹਮਲਾਵਰ ਕੈਦ ਹੁੰਦਾ ਨਜ਼ਰ ਆਇਆ। ਸਲਾਖਾਂ ਦੇ ਵਿੱਚ ਕਦ ਕੈਦ ਹੋਵੇਗਾ, ਕਦ ਸਲਾਖਾਂ ਦੇ ਪਿੱਛੇ ਡੱਕਿਆ ਜਾਵੇਗਾ ਇਹ ਹਮਲਾਵਰ, ਇਸ ਦਾ ਰਹੇਗਾ ਇੰਤਜ਼ਾਰ। ਪਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਜੂਦਾ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਬੇਹੱਦ ਮਾੜੀ ਘਟਨਾ।